ਹਾਂ ਜੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਹੋ? ਤੁਹਾਨੂੰ ਅੱਜ ਦੱਸ ਦਿਆਂਗੇ, ਇੱਕ ਭਰਾ ਨੇ ਆਪਾਂ ਨੂੰ YouTube ਤੇ ਮੈਸੇਜ ਕੀਤਾ ਸੀ, ਬਾਈ ਬੱਕਰੀ ਦਾ ਥਣ ਪਾਟ ਗਿਆ, ਕਿਵੇਂ ਇਲਾਜ ਕਰੀਏ? ਮੈਂ ਉਹਨੂੰ ਕਹਿਣਾ, ਵੀਰੇ ਦੇਖ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ ਕਰਨ ਦੀ ਲੋੜ ਹੈਗੀ। ਟੈਟਨਸ ਦਾ ਇੱਕ ਟੀਕਾ ਲਵਾ ਦਿਓ ਉਹਦੇ, ਲਾ ਦਿਓ, ਠੀਕ ਹੈ। ਇੱਕ ਸਪਰੇਅ ਆਉਂਦੀ ਹੈਗੀ ਜ਼ਖਮਾਂ ਤੇ ਮਾਰਨ ਵਾਲੀ, ਉਹ ਲਾ ਦਿਓ ਥਣ ਤੇ। ਇਦੂੰ ਬਾਅਦ ਉਹਨੂੰ ਦੇਣਾ ਕੀ ਆ ਖਾਣ ਨੂੰ? ਘਰ ਦੀ ਹਲਦੀ, 100 ਗ੍ਰਾਮ ਹਲਦੀ ਹੋਵੇ, 100 ਗ੍ਰਾਮ ਤੇਲ ਹੋਵੇ, ਠੀਕ ਆ। 400 ਗ੍ਰਾਮ ਉਹ ਹੋਵੇ ਆਪਣਾ ਚੋਕਰ ਹੋਵੇ, ਠੀਕ ਆ। ਚੋਕਰ ਦੇ ਵਿੱਚ ਮਿਕਸ ਕਰਕੇ ਉਹਨੂੰ ਸ਼ਾਮ ਨੂੰ ਦੇ ਦਿਓ ਬੱਕਰੀ ਨੂੰ, ਜਦੋਂ ਪੈਣਾ ਬੱਕਰੀ ਨੇ ਰਾਤ ਨੂੰ। ਇਦੂੰ ਬਾਅਦ ਜਦੋਂ ਦੇਤਾ, ਇਦੂੰ ਬਾਅਦ ਪਾਣੀ ਨਹੀਂ ਧਰਨਾ। ਹਰ ਰੋਜ਼ ਤੁਸੀਂ 10 ਦਿਨ ਖਵਾਉਣਾ ਉਹਨੂੰ ਹਲਦੀ, ਤੇਲ, ਚੋਕਰ ਖਵਾ ਕੇ। ਬਸ ਤੁਹਾਨੂੰ 10 ਦਿਨਾਂ ਦੇ ਵਿੱਚ ਵਿੱਚ ਤਾਂ ਦੁਬਾਰੇ ਮਾਸ ਝੜ ਗਿਆ ਜਿਹੜਾ, ਜਿੰਨਾ ਵੀ ਸਕਿਨ ਲਹੀ ਹੋਊਗੀ ਸਾਰੀ ਉਤਰ ਜਾਣੀ ਆ, ਨਵੀਂ ਆ ਜੂਗੀ, ਠੀਕ ਆ। ਜੇ ਤੁਸੀਂ ਹੱਥ ਨਾਲ ਉਹਨੂੰ ਲਾਹੋਗੇ ਜਾਂ ਹੱਥ ਨਾਲ ਉਹਨੂੰ ਸਿਉਣ ਦੀ ਕੋਸ਼ਿਸ਼ ਕਰੋਗੇ, ਫਿਰ ਕੰਮ ਖਰਾਬ ਹੋਊ। ਪਹਿਲੀ ਗੱਲ ਤਾਂ ਜਦੋਂ ਬੱਕਰੀ ਦੇ ਇਹ ਕੰਡੀਸ਼ਨ ਦੇ ਵਿੱਚ ਬੱਕਰੀ ਆ ਜਾਵੇ, ਥਣ ਪਾਟ ਜਾਵੇ, ਉਹਨੂੰ ਬਾਹਰ ਨਾ ਲੈ ਕੇ ਜਾਓ, ਉਹਨੂੰ ਘਰੇ ਖੜ੍ਹਾ ਦਿਓ, ਬਾਕੀ ਨੂੰ ਬਾਹਰ ਲੈ ਜਾਓ। ਬਸ ਉਹਦਾ ਸਪਰੇਅ ਮਾਰੀ ਚੱਲੋ, ਹੱਥ ਜਮਾਂ ਨਹੀਂ ਲਾਉਣਾ। ਜਦੋਂ ਹੱਥ ਲਾਤਾ ਤੁਸੀਂ, ਇਨਫੈਕਸ਼ਨ ਫੈਲੂਗੀ ਫੈਲੂਗੀ, ਠੀਕ ਆ। ਬਸ ਉਹਨੂੰ ਮੱਖੀਆਂ ਤੋਂ ਦੂਰ ਰੱਖਣਾ, ਪੱਖੇ ਕੋਲੇ ਬਿਠਾ ਦਿਓ, ਬਸ ਹੋਰ ਕੁਛ ਨਹੀਂ ਕਰਨਾ ਹੈਗਾ। ਤੁਹਾਨੂੰ 15 ਦਿਨਾਂ ਵਿੱਚ ਵਿੱਚ ਬੱਕਰੀ ਤੁਹਾਡੀ ਲੋਟ ਹੋ ਜਾਊਗੀ, ਠੀਕ ਆ। ਜਿੰਨਾ ਆਪਾਂ ਬੱਕਰੀ ਦੇ ਥਣ ਨੂੰ ਛੇੜਾਂਗੇ, ਉਨਾ ਹੀ ਜ਼ਿਆਦਾ ਵਾਧਾ ਵਧੂਗਾ। ਧੰਨਵਾਦ ਜੀ। ਆਪਣੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਠੀਕ ਆ। ਚਲੋ ਬਸ ਇੰਨਾ ਕੁ ਟ੍ਰੀਟਮੈਂਟ ਹੁੰਦਾ, ਹੋਰ ਗਾਹਾਂ ਪਹਾੜ ਢਾਉਣਾ।